ਲੋ ਵੀ ਮਿੱਤਰੋ, ਸਵਾਗਤ ਆ ਤੁਹਾਡਾ ਆਪਣੇ ਨਵੇਂ ਵਲੌਗ 'ਚ। ਤੇ ਹੁਣ ਜਿੰਮ ਆ ਗਏ ਮੁੰਡੇ।
ਪਹੁੰਚ ਚੁੱਕੇ ਜਿੰਮ 'ਚ।
ਅੱਜ ਭਾਈ ਬਰਸੀ ਹੈ ਬਾਬਿਆਂ ਦੀ, ਗੁਰਦੁਆਰਾ ਸਾਹਿਬ ਚੱਲਾਂਗੇ, ਨਾਲੇ ਤੁਹਾਨੂੰ ਦਰਸ਼ਨ ਕਰਾਵਾਂਗੇ। ਹੁੰਦੇ ਆ ਫਿਰ ਇਕੱਠੇ ਸਾਰੇ, ਮਿਲਦੇ ਆ ਫਿਰ ਤੁਹਾਨੂੰ। ਤੁਹਾਡੇ ਤੇ ਤਰਸ ਵੀ ਆਉਂਦਾ, ਕੋਈ ਹੋਰ ਕੰਮ ਨਹੀਂ ਮਿਲਿਆ ਹਨਾ ਓਏ?
ਆਹੀ ਕੰਮ ਮਿਲਿਆ ਮੁੰਡੇ ਨੂੰ ਕਹਿੰਦੇ।
ਇਹੀ ਕੰਮ ਮਿਲਿਆ ਹਨਾ।
ਦਿਹਾੜੀ ਹੱਥ ਨੇ ਮਿਲੂ, ਜਿੰਮ ਫ੍ਰੀ ਕਰਤੀ।
ਜਿੰਮ ਤੋਂ ਬਾਅਦ ਹੁਣ ਇੱਧਰ ਜ਼ੋਰ ਮਾਰਨ ਲੱਗ ਗਿਆ ਭਾਈ ਮੁੰਡਾ। ਮਿਲਦੇ ਆ ਜੀ ਫਿਰ ਤੁਹਾਨੂੰ। ਇਹ ਸਾਰੇ ਖੁਸ਼ ਹੋ ਗਏ, ਬਰਸੀ ਤੇ ਜਾ ਰਹੇ ਸੀਗੇ। ਸਵੀਲ ਮਿਲ ਗਈ ਹੈ ਜੀ, ਸਵੀਲ ਮਿਲ ਗਿਆ, ਮੁੰਡੇ ਹੁਣ ਖੁਸ਼ ਨੇ। ਲਓ ਵੀ ਮੁੰਡਿਓ, ਛਕੋ ਜਲ, ਜਲ ਛਕੋ। ਛਕੋ ਜਲ, ਛਕੋ ਜਲ।
ਓਏ ਉਹ ਤਾਂ ਰਹਿ ਗਿਆ।
ਅੱਛਾ ਹੁਣ ਚੌਥਾ ਗਲਾਸ ਆ ਤੁਹਾਡਾ ਇਹ।
ਇਹ ਕਾਹਨੂੰ ਹਟਦੇ ਨੇ?
ਇਹ ਨਹੀਂ ਹਟਦੇ।
ਹਟਦੇ ਨਹੀਂ।
ਆ ਹਲੇ ਵੀ ਫੋਨ ਫੋਨ ਕਰਕੇ ਹਟ ਗਏ ਵੀ ਵੀਡੀਓ ਬਣ ਰਹੀ ਆ। ਉਹਦਾ ਇੱਕ ਹੋਰ ਖਿੱਚੋ, ਇੱਕ ਹੋਰ ਵੀ ਨਾ ਓਏ,
ਉਹ ਸੇਵਕ ਦੀ ਵੀਡੀਓ ਬਣਾਓ।
ਇੱਕ ਹੋਰ ਵੀ ਨਾਲੇ।
ਤਿੰਨ ਚਾਰ ਗਲਾਸ ਦੇ ਦੋ।
ਆ ਦੇ ਉਧਰ।
ਅੱਧਾ ਕੁ ਪਾਈ ਹੋਏ।
ਪੰਜਵਾਂ ਗਲਾਸ ਆ ਮੁੰਡੇ ਦਾ।
ਵਾਹ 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 ਵਾਹ। ਬਸ ਬਸ।
ਇਹ ਕਾਹਨੂੰ ਹਟਦੇ ਨੇ? ਇਹ ਨਹੀਂ ਛੱਡਦੇ ਵੀ ਫ੍ਰੀ ਦਾ।
ਹਾਂ।
ਅੱਗੇ ਆ ਪੰਜਵਾਂ ਵੀ ਅੰਦਰ। ਇੱਕ ਹੋਰ ਹੋ ਜੇ। ਆ ਜਾ।
ਗਿਆ ਢਿੱਡ।
ਇੰਨਾ ਧੱਕਾ ਨਹੀਂ ਕਰੀਦਾ ਉਹਦਾ ਸਰੀਰ ਨਾਲ।
ਧੱਕਾ ਆ ਇਹ ਤਾਂ, ਹਲੇ ਧੱਕਾ ਹੀ ਹੋਇਆ ਹੀ ਨਹੀਂ ਹਲੇ ਧੱਕਾ।
ਇਹ ਤਾਂ ਸਟਾਰਟ ਹੋਇਆ।
ਪੰਜ ਦਾ ਗਲਾਸ ਅੰਦਰ ਮਾਰੇ ਹੈ।
ਹਲੇ ਤਾਂ ਸਟਾਰਟਿੰਗ ਸੀ। ਆਹ ਦੇਖ ਲੈ ਜਦੋਂ ਆਪਾਂ ਨੇ ਲਾਈ 10 ਪੀ।
ਇਹ ਤਾਂ ਲੰਗਰ ਜਾ ਕੇ ਦੇਖੀ।
ਲਓ ਜੀ ਮੁੰਡੇ ਹੁਣ ਚੱਲੇ ਨੇ ਗੁਰਦੁਆਰਾ ਸਾਹਿਬ ਬਰਸੀ ਤੇ, ਕਰਾਉਣੇ ਆ ਦਰਸ਼ਨ ਤੁਹਾਨੂੰ, ਮਿਲਦੇ ਆ ਗਾਹਾਂ ਜਾ ਕੇ। ਮੁੰਡੇ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਨੇ ਜੀ ਹੁਣ। ਅੱਜ ਬਾਬਾ ਤੇਜਾ ਸਿੰਘ ਜੀ ਮਹਾਰਾਜ ਦੀ ਬਰਸੀ ਆ ਗਈ, ਟੇਕਦੇ ਆ ਮੱਥਾ, ਕਰਾਉਣੇ ਆ ਤੁਹਾਨੂੰ ਦਰਸ਼ਨ।
ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ। ਰੋਟੀ ਜੋ ਰਲੀ ਸੰਗ। ਬਹੁਤ ਡਿਗਰੀਆਂ ਹਾਸਲ ਕਰੀਆਂ, ਬਹੁਤ ਕੁਝ ਕਰਿਆ।
ਉਹ ਬੱਚੇ ਦਿਖਾ
ਪਰ ਜਿਹੜੇ ਇਸ ਤਰ੍ਹਾਂ ਦੇ ਵਿੱਦਿਆਵਾਨ, ਵਿੱਦਿਆ ਨੂੰ ਹਾਸਲ ਕਰਨ ਵਾਲੇ ਦੁਨੀਆਦਾਰ ਹੁੰਦੇ ਨੇ ਨਾ, ਮਹਾਰਾਜ ਕਹਿੰਦੇ ਮਾਇਆ ਦੇ ਬਲ ਤੇ, ਮਾਇਆ ਦੇ ਵਾਸਤੇ ਵਿੱਦਿਆ ਹਾਸਲ ਕਰਦੇ ਨੇ, ਮਾਇਆ ਦੇ ਵਾਸਤੇ ਡਿਗਰੀਆਂ ਪ੍ਰਾਪਤੀ ਤੇ ਮਾਇਆ ਇਕੱਤਰ ਕਰਨ ਦੇ ਵਿੱਚ ਹੀ ਆਪਣਾ ਸਾਰਾ ਜੀਵਨ, ਸਾਰੀ ਜ਼ਿੰਦਗੀ ਬਿਤਾ ਦਿੰਦੇ ਨੇ।
ਨਾਲਾ ਪਤਾ ਦੇਖ ਲਿਆ।
ਉਧਰ ਕਰ, ਉਹ ਬੱਚਾ ਉਂਗਲ ਕਰ ਰਿਹਾ।
ਤੇਰੇ ਕੰਮ ਦੀ ਚੀਜ਼ ਆ ਉਰੇ ਆ।
ਨਾਲੋਂ ਨਾਲੋਂ ਬਾਬੇ ਤੇ ਆਏ ਹੋ।
ਕੀਮਤੀ ਜਾਨ ਬਚ ਸਕੇ। ਖੂਨਦਾਨ ਕਰਨ ਵਾਲੇ ਵੀਰਾਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਜਾਵੇਗਾ। ਖੂਨਦਾਨ ਕੈਂਪ ਲੱਗਿਆ ਹੋਇਆ।
ਕਦੀ ਡਿਊਟੀ ਉਰੇ ਤੁਹਾਡੀ ਹੋਰ? ਆਪਾਂ ਚੱਲੇ ਆਂ ਜੀ ਭੋਰਾ ਸਾਹਿਬ, ਦਿਖਾਉਣੇ ਤੁਹਾਨੂੰ, ਦਰਸ਼ਨ ਕਰਾਉਣੇ ਆ। ਕਰੋ ਜੀ ਦਰਸ਼ਨ ਭੋਰਾ ਸਾਹਿਬ ਦੇ।
ਸੰਗ ਉੱਡ ਗਿਆ।
ਮੁੰਡੇ ਚੱਲੇ ਜੀ ਹੁਣ ਲੰਗਰ ਵੱਲ, ਲੰਗਰ ਵੱਲ ਚੱਲੇ ਸੰਗਤ ਤੇ ਫਿਰਦਾਗਾ ਹਨਾ ਬਈ।
ਆ ਦੇ ਆ ਸਾਡੇ ਸਬਸਕ੍ਰਾਈਬਰ ਨੇ, ਆ ਸਬਸਕ੍ਰਾਈਬਰ ਮਿਲੇ ਨੇ ਸਾਨੂੰ ਬਈ।
ਜੀ ਛਬੀਲ ਫੇਰ ਮਿਲ ਗਈ ਆ ਗੁਰਦੁਆਰਾ ਸਾਹਿਬ। ਬੜਾ ਇਕੱਠ ਆ, ਬਾਹਲਾ ਇਕੱਠ ਆ, ਬਾਹਲਾ। ਸੰਗਤ ਬਾਹਲੀ ਦੂਰੋਂ ਦੂਰੋਂ ਪਹੁੰਚੀ ਆ। ਸੰਗਤ ਆਈ ਜਾਂਦੀ ਆ, ਜਾਈ ਜਾਂਦੀ ਆ। ਸੰਗਤ ਜੀ, ਛਕ ਲਿਆ ਲੰਗਰ? ਸੰਗਤ ਨੇ ਲੰਗਰ ਛਕ ਲਿਆ?
ਵਾਹ।
ਆ ਡੋਲੂ ਭਰਾ ਕੇ ਲੈ।
ਕਿਵੇਂ ਮੁੰਡਾ ਕਹਿੰਦਾ ਐਨਕ ਲੈਣੀ ਆ, ਲੈ ਚੱਲ।
ਆ ਦਿਖਾ ਜਿਹੜੀ ਨਵੀਂ ਆਈ ਹੈ। ਕਿੰਨੇ ਦੀ ਆਈ ਇਹ?
220 ਦੀ, ਉਹ ਲੈਣੀ 100 ਦੀ ਹੈ। ਲੈਣੀ ਬੜੇ ਘੈਂਟ ਹੈ ਇਹ 'ਚ।
ਇੱਧਰ ਦਿਖਾ ਮੂੰਹ।
ਟਰਾਈ ਕਰਨ ਦੇ 20 ਰੁਪਏ ਨੇ ਬਈ। ਇਹ ਤਾਂ ਕਲਰ ਨਹੀਂ ਵਧੀਆ।
ਆ ਲੈ ਲਾ ਓਏ, ਓਏ ਆ ਲੈ ਲਾ।
ਉਹ ਇਹ ਤਾਂ ਕੁੜੀ
ਲਾ ਕੇ ਤਾਂ ਦੇਖ, ਲਾ ਕੇ ਤਾਂ ਦੇਖ।
ਇਹਦਾ ਨਹੀਂ।
ਉਹ ਲਾ ਕੇ ਤਾਂ ਦੇਖ।
ਸਾਨੂੰ ਛੋਟੀ ਆ।
ਇੱਕ ਹੋਰ ਵਧੀਆ ਲੈਣੀ ਵੀਰੇ, ਬਰੀਕ ਸ਼ੀਸ਼ੇ ਵਾਲੀ ਇਹ ਪਈ ਹੈ, ਮੈਂ ਇਹ ਪਈ ਲੈਣੀ ਆ। ਨਾਲੇ ਇਹ ਚੀਜ਼ ਆ।
ਉਹ ਦੇਖੋ ਇਹ ਲਾ ਕੇ।
ਨਾਲੇ ਕੁਆਲਿਟੀ ਵੀ ਇੱਕ ਇਹਦੇ ਨਾਲ ਦੀ। ਉਹ ਦੇਖ, ਮੇਲੇ ਦਾ ਮਾਲ ਹੈ। ਇਹ ਫੜ ਕੇ ਦੇਖ, ਫਰੇਮ ਹੈ ਵਧੀਆ ਨੇ।
ਦੇਖੋ ਫੜ ਕੇ।
ਲਾ ਕੇ ਤਾਂ ਦੇਖ, ਫੜ ਕੇ ਤਾਂ ਤੇ ਫੇਰ ਦੇਖਾਂ। ਤੂੰ ਪਹਿਲਾਂ ਲਾ ਕੇ ਦੇਖ। ਇੱਧਰ ਦਿਖਾਇਆ ਕਰ।
ਓਏ ਇਹ ਚ ਕਹਿਣਾ ਮੈਂ ਉਹ ਵੀਡੀਓ ਚ ਮੈਂ ਦੱਸ ਨਹੀਂ ਸਕਦਾ ਐਨਕਾਂ ਲਾ ਕੇ ਕਿਹਦੇ ਵਰਗੇ ਲੱਗਦੇ।
ਚੱਲ ਚੰਗਾ, ਉਹ ਤਾਂ ਠੀਕ ਆ। ਆ ਲਾ ਲਾ।
ਓਏ ਕਾਹਨੂੰ ਜਵਾਕਾਂ ਨੂੰ ਚੌੜ ਦੀ ਚੌੜ ਰਹਿ ਗਈ।
ਕਿਹੜੀ ਲੈਣੀ ਆ?
ਨੇ ਭਾਂਜੇ ਵਾਸਤੇ ਲੈ ਜਾਓ। ਭਾਂਜੇ ਖਾਤਰ ਮੇਰਾ ਭਾਂਜਾ ਕਹਿੰਦਾ ਆ ਦੇਖ ਓਏ।
ਕੀ ਨਾ ਮਾਰ, ਥੰਬਨੇਲ ਲਾਉਂਗਾ ਤਾਂ ਮੈਂ। ਜੇ ਤਾਂ ਲੈਣੀ ਆ ਤਾਂ ਦੱਸ, ਪਕਾਈ ਨਾ
ਆ ਬਾਈ ਨਾਲ ਸੰਪਰਕ ਕਰ ਲਓ ਜੇ ਕਿਸੇ ਨੇ ਘੜੀਆਂ ਘੜੀਆਂ ਲੈਣਾ, ਬਾਈ ਨੂੰ ਦਿਖਾ ਦਿਓ।
ਚੱਲ ਫਿਰ, ਜੇ ਨਹੀਂ ਲੈਣਾ ਚੱਲ ਫਿਰ। ਲੈਣਾ ਕੁਛ ਮੁੰਡੇ?
ਆਪਣੇ ਸ਼ਸਤਰ।
ਚੱਲ।
ਉਹ ਕੜੇ।
ਚੱਲ ਚੱਲ। ਮੁੰਡੇ ਕਹਿੰਦੇ ਸਬੀਲ ਤੇ ਫੇਰ ਆ ਗਏ ਜੀ।
ਤੀਜੀ ਵਾਰ ਆ ਕਹਿੰਦੇ, ਚੌਥੀ ਵਾਰ ਆ।
ਚੌਥੀ, ਤੀਜੀ ਵਾਰ ਆ ਚੁੱਕੇ ਨੇ। ਚਲੋ, ਮੁੰਡਿਆਂ ਨੇ ਸਬੀਲ ਲਾ ਰੱਖੀ ਆ ਜੀ ਕਹਿੰਦੇ।
ਮੁੰਡੇ ਕਹਿੰਦੇ 99 ਵਾਲੇ ਮਾਲ ਚ ਆ ਗਏ। ਕਿੱਥੇ ਆ ਗਏ?
ਨਵਾਂ ਖੁੱਲਿਆ ਜੀ, ਗੇੜਾ ਕੱਢਣ ਆਏ।
ਮਾਲ ਚ ਆ ਗਏ 99 ਵਾਲੇ ਚ।
ਓਏ ਵਾਲੀਬਾਲ।
ਨਾ, ਉਰੇ ਨਹੀਂ ਹੁੰਦੀਆਂ। ਆਹ ਦੇਖ ਸ਼ਰਟਾਂ ਦੇਖ ਤੂੰ ਸਾਰੀਆਂ ਵੀਰੇ 100 100 ਰੁਪਏ ਦੀਆਂ।
ਆਹ ਤੇ ਰਿਹਾਨ ਦੀ ਪਸੰਦ।
ਐ ਖੰਡਿਆਣ ਹੋ ਜਾਏਗਾ, ਚੁੱਪ ਕਰਕੇ ਦੇਖ ਲੈ।
ਆਪਦੀ ਵਾਰੀ ਮੱਚੇਗਾ ਫਿਰ। ਉਹ ਲੈ, ਤੱਤਾ ਨਾ ਹੋਇਆ ਕਰ ਰਿਹਾਨ ਤੂੰ। ਭਾਂਡੇ, ਭਾਂਡੇ, ਭਾਂਡੇ।
ਓਏ, ਤੂੰ ਕੀ ਗੰਦ ਪਾਈ?
ਬੂਟ ਦੇਖ ਓਏ, ਆਹ ਦੇਖ, ਦੇਖ, ਆਹ ਦੇਖ।
ਉੱਥੇ ਧਰ ਦੇ।
ਵੁੱਡ ਸੋਲ ਵਗੈਰਾ ਨੂੰ ਗਾਹਾਂ ਦੀ ਇਹ ਆਪਾਂ ਸੰਗਰੂਰ ਫਿਰਦੇ ਆ ਚੀਫ ਵਾਲਿਆਂ ਦੇ। ਸਸਤਾ ਸਮਾਨ ਮਿਲਦਾ ਲੈ, ਜਿਹੜਾ ਕੁਛ ਮਰਜ਼ੀ ਆਏਗਾ ਤਾਂ ਹੈਗਾ।
ਚੀਫ ਨਹੀਂ ਹੈਗਾ ਉਹ, ਚੀਫ ਨਹੀਂ।
ਓਏ ਸਨੀ, ਇੱਧਰ ਪਿਆ ਓਏ, ਜਿਹੜੀ ਚੀਜ਼ ਮੈਂ ਤੈਨੂੰ ਦਿਖਾਉਣੀ ਸੀ। ਆ ਇੱਧਰ ਹੀ ਹੈ, ਆ ਜਾ।
ਦੇਖ।
ਆ ਜਾ ਓਏ, ਉਰੇ ਆ, ਮੈਂ ਤੈਨੂੰ ਦਿਖਾਵਾਂ। ਹਾਂ ਓਏ, ਲੰਚ ਬਾਕਸ। ਆ ਜਾ ਓਏ, ਇੱਧਰ ਦੇਖ ਕੇ।
ਓਏ, ਤੁਹਾਡੇ ਵਾਲੀ ਗੱਡੀ ਦੂਰ ਬੈਠ ਹੈ।
ਸਣੀ, ਸਣੀ ਓਏ, ਉਰੇ ਆ। ਉਰੇ ਤਾਂ। ਆ ਦੇਖੋ, ਜਮੈਟਰੀਆਂ ਵੀ ਨੇ। ਉਰੇ ਹੀ ਸਾਰਾ ਸਮਾਨ 100 ਰੁਪਏ ਤੋਂ ਥੱਲੇ ਹੈ। Beauty product.
ਚੀਜ਼ ਸਾਰੀ ਆ।
ਹਾਂ, ਉਧਰ ਚੈਸ ਵੀ ਪਈ ਹੈ, ਪਰ ਆਪਾਂ ਨੂੰ ਖੇਡਣੀ ਆਉਂਦੀ ਨਹੀਂ, ਉਹ ਵੱਖ ਗੱਲ ਹੈ।
ਖੇਡਣੀ ਆਉਂਦੀ ਆਪਾਂ ਨੂੰ।
ਆਹ ਦੇਖ, ਇੱਧਰ ਸੈਂਟ ਦੇਖ, ਘੜੀਆਂ, ਐਨਕਾਂ।
ਮੁੰਡੇ ਕਹਿੰਦੇ ਜਾ ਆਏ ਬਰਸੀ ਤੇ, ਹੋ ਗਏ ਘਰੋਂ ਘਰੀ, ਹੈ ਨਾ ਓਏ?
ਟੇਕ ਆਏ ਮੱਥਾ ਵਧੀਆ।
ਇਕੱਠ ਵਾਲਾ ਸੀ, ਹਨਾ?
ਹਾਂ, ਇਕੱਠ ਬਹੁਤ ਸੀ ਐਤਕੀਂ।
ਹੁਣ ਮੁੰਡੇ ਕਰਨਗੇ ਰੈਸਟ। ਰੈਸਟ ਕਰੋਗੇ? ਪਾਉਂਗੇ ਹੈਂ ਹੁਣ ਜਾ ਕੇ। ਹੁਣ ਜੀ ਤੁਹਾਨੂੰ ਅਸੀਂ ਮਿਲਦੇ ਆਂਗੇ ਫੇਰ। ਹੁਣ ਮੁੰਡੇ ਕਰਨਗੇ ਰੈਸਟ।
ਹੁਣ ਤਾਂ ਪਾਰਕ 'ਚ ਜਾਵਾਂਗੇ।
ਹਾਂ, ਫੇਰ ਦੇਖਦੇ ਆਂ ਕਿੱਧਰ ਆਪਾਂ ਹੁਣ ਘੁੰਮ ਕੇ ਆਉਣੇ ਆ ਕਿਤੇ। ਚੱਲ, ਇਹ ਮੁੰਡੇ ਸੌਣਗੇ।